ਇੱਕ ਮਿੰਟ ਭਾਈ, ਪਿੱਛੇ ਰਹੋ, ਪਿੱਛੇ ਰਹੋ।
ਉਹ ਪਾਣੀ ਦੀ ਪਿਆਪ ਲਿਆਓ।
ਮੈਂ ਕਿਹਾ ਅੱਗ ਨਾ ਵਧੇ, ਉੱਪਰ ਬਚਾਅ ਵਾ ਆਪਣਾ।
ਚਲੋ ਪਾਣੀ ਪੀਓ, ਪਾਣੀ ਪੀਓ।
ਉਹ ਯਾਰ, ਉਹ ਗੱਡੀ ਇੱਧਰ ਮੰਗਾ ਲਾ, ਉਹਨੂੰ ਕਹਿ ਇੱਧਰ ਅੱਗ ਲੱਗੀ ਹੈ।
ਇਹ ਸਰ ਸਾਨੂੰ ਕੋਈ ਤਕਰੀਬਨ ਘੰਟਾ ਕੁ ਪਹਿਲੋਂ ਕਾਲ ਆਈ ਹੈ ਜੀ ਹੈੱਡਕੁਆਟਰ ਤੇ, ਤੇ ਮਿਲਾਪ ਚੌਂਕ ਮੋਨਿਕਾ ਟਾਵਰ ਦੇ ਬੇਸਮੈਂਟ ਦੇ ਵਿੱਚ ਅੱਗ ਲੱਗੀ ਹੈ, ਤੇ ਅਸੀਂ ਨਾਲ ਹੀ ਮੌਕੇ ਤੇ ਤਿੰਨ ਚਾਰ ਗੱਡੀਆਂ ਰਵਾਨਾ ਕਰ ਦਿੱਤੀਆਂ ਤੇ ਆ ਕੇ ਅੱਗ ਤੇ ਕਾਬੂ ਪਾ ਲਿਆ ਗਿਆ।
ਅੱਗ ਦਾ ਕਾਰਨ ਪਤਾ ਲੱਗਿਆ ਹੈਗਾ?
ਸਰ, ਪਬਲਿਕ ਦੱਸ ਰਹੀ, ਜਿਹੜੇ ਇੱਥੇ ਸਿਕਿਉਰਿਟੀ ਗਾਰਡ ਵਗੈਰਾ ਵਗੈਰਾ ਸ਼ਾਰਟ ਸਰਕਟ ਵਗੈਰਾ ਦੱਸ ਰਹੇ ਹੋ।
ਕਿਸ ਚੀਜ਼ ਦੀ ਦੁਕਾਨ ਸੀਗੀ?
ਇਹ ਜੀ ਕੱਪੜੇ ਦੀ ਦੁਕਾਨ ਹੈ ਜੀ ਉਹਨਾਂ ਨੂੰ।
ਇੱਕ ਦੁਕਾਨ ਨੂੰ ਲੱਗੀ ਹੈ ਜਾਂ ਦੋ ਨੂੰ ਲੱਗੀ ਹੈ?
ਸਰ, ਦੁਕਾਨ ਹੈਗੀ ਇੱਦਾਂ ਟੂ, ਦੋ ਦੁਕਾਨਾਂ ਵਾ, ਮਤਲਬ ਪਾਰਟੀ।
ਕਿੰਨਾ ਕਿੰਨਾ ਸਮਾਂ ਲੱਗ ਗਿਆ ਇਸ ਚੀਜ਼ ਨੂੰ?
ਸਰ, ਇਹਨੂੰ ਤਕਰੀਬਨ ਲੱਗ ਹੀ ਗਿਆ ਜੀ, ਡੇਢ ਕੁ ਘੰਟਾ ਲੱਗ ਗਿਆ ਸਰ, ਤੇ ਪੰਜ ਤੋਂ ਛੇ ਗੱਡੀਆਂ ਲੱਗ ਗਈਆਂ ਆਪਣੀਆਂ।
ਕਿੱਦਾਂ ਇੱਥੇ ਮੰਡੀਰ ਸੀ ਲੋਕ, ਤੁਹਾਨੂੰ ਕਿਹੜਾ ਕੰਮ ਕਰਨ ਨਹੀਂ ਦਿੱਤਾ, ਬਹੁਤ ਪਰੇਸ਼ਾਨੀ ਦਾ ਸਾਹਮਣਾ, ਇਸ ਦੇ ਬਾਰੇ
ਕਿਸ ਤਰ੍ਹਾਂ ਦੇ ਦੋ?
ਸਰ, ਇਹ ਪਬਲਿਕ ਤੁਹਾਨੂੰ ਪਤਾ ਆਪਾਂ ਜਿੱਥੇ ਵੀ ਜਾਂਦੇ ਹਾਂ ਪਬਲਿਕ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦੇ ਆ, ਤੇ ਤਕਰੀਬਨ ਆਪਾਂ ਨੂੰ ਸਹਿਯੋਗ ਕਾਫੀ ਦਿੱਤਾ ਪਬਲਿਕ ਨੇ ਵੀ, ਕੋਈ ਨਾ ਸਾਨੂੰ ਤੰਗੀ ਪਰੇਸ਼ਾਨੀ ਨਹੀਂ ਆਈ ਮਤਲਬ।
ਕਿਉਂਕਿ ਦੇਖਿਆ ਗਿਆ ਤੁਹਾਡੇ ਕਰਮੀਆਂ ਦੇ ਨਾਲ ਵੀ ਜਿਹੜੀ ਹੈ ਬਹਿਸਾ ਬਸਾਈ ਹੋਈ, ਹੱਥੋਂ ਪਾਈ ਤੱਕ ਵੀ ਕੋਸ਼ਿਸ਼ ਕੀਤੀ ਉਹਨਾਂ ਨੇ।
ਹਾਂਜੀ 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 ਉਹ ਸਰ ਦੋ ਚਾਰ ਵਿੱਚ ਹੁੰਦੇ ਬੰਦੇ, ਤੁਹਾਨੂੰ ਪਤਾ ਹੀ ਆ ਵੀ ਮਤਲਬ ਬਾਕੀ ਜ਼ਿਆਦਾਤਰ ਸਾਨੂੰ ਬੰਦਿਆਂ ਨੇ ਬਹੁਤ ਸਹਿਯੋਗ ਦਿੱਤਾ।
ਉਸ ਨੂੰ ਕਿਸ ਤਰ੍ਹਾਂ ਦੇ ਦੁਕਾਨ ਦੇ ਮਾਲਕ ਆ ਕੇ ਮਿਲ ਗਏ ਤੁਹਾਨੂੰ?
ਹਾਂਜੀ, ਮਿਲ ਗਏ ਸਰ।
ਬੇਸਮੈਂਟ ਜਿੰਨੀ ਬੇਸਮੈਂਟ ਜਿੰਨੀ ਅੱਗ ਅ, ਜਿੱਥੇ ਅੱਗ ਲੱਗੀ, ਉੱਥੇ ਟੋਟਲ ਦੁਕਾਨਾਂ ਹੈ ਕਿੰਨੀਆਂ ਤੇ ਕਿੰਨੀ ਨੁਕਸਾਨ ਹੋਇਆ ਹੈ?
ਸਰ, ਦੋ ਦੁਕਾਨਾਂ ਜੀ, ਦੋ ਦੁਕਾਨਾਂ ਮਿਲਾ ਕੇ ਇੱਕ ਦੁਕਾਨ ਬਣਦੀ, ਜਿੱਦਾਂ ਸ਼ੋਰੂਮ ਬਣਾਇਆ ਇਹਨਾਂ ਨੇ।
ਨਾਲ ਦੀ ਹੋਰ- ਨਾਲ ਹੋਰ ਵੀ ਦੁਕਾਨਾਂ ਹੈਗੀਆਂ ਉੱਥੇ?
ਦੁਕਾਨਾਂ ਸਰ ਅੰਦਰ ਸਾਰੀ ਦੁਕਾਨਾਂ ਹੀ ਹੈ ਜੀ।
ਐਡੀ ਵੱਡੀ ਮਾਰਕੀਟ ਦੇ ਵਿੱਚ ਕਿਆ ਫਾਇਰ ਦੇ ਜੰਤਰ ਪਏ ਸੀ?
ਸਰ, ਆਪਣੇ ਕੋਲ ਤਕਰੀਬਨ ਸਾਰੇ ਜਨ- ਇਹਨਾਂ
ਨਹੀਂ, ਫਾਇਰ
ਅੰਦਰ ਅੰਦਰ ਅੰਦਰ।
ਇਹ ਤਾਂ ਸਰ ਹੁਣ ਬਾਅਦ ਵਿੱਚ ਹੀ ਪਤਾ ਲੱਗੂਗਾ ਜੀ ਆਪਾਂ।
ਤੁਹਾਨੂੰ ਮਿਲਿਆ ਕੋਈ ਹੁਣ ਤੱਕ ਕੋਈ ਅੱਗ ਬੁਝਾਉਣ ਤੋਂ ਬਾਅਦ?
ਸਰ, ਇੱਥੇ ਸਾਨੂੰ ਤਾਂ ਕੁਝ ਵੀ ਨਹੀਂ ਮਿਲਿਆ ਇਹਨਾਂ ਦਾ ਜੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਮਾਰਕੀਟ ਦੇ ਵਿੱਚ ਕੁਛ ਸੀਗਾ ਅੰਦਰ?
ਕੁਛ ਵੀ ਨਹੀਂ ਸਰ।
ਨਹੀਂ ਕੋਈ ਜਾ-
ਬੰਦੇ ਸੀਗੇ ਕੋਈ ਪਿੱਛੇ ਤੱਕ ਜਿਮ ਸੀਗਾ ਉਹਨਾਂ ਦੇ ਉੱਪਰ ਟੂ ਕੋਠੇ ਉਹ ਵੈਸੇ ਬਚਾ, ਹਾਂਜੀ।
ਬਚਾਇਆ ਸਾਰੀ ਬਿਲਡਿੰਗ?
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਜਾਨੀ ਨੁਕਸਾਨ।
ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਦੀਆਂ?
ਸਰ, ਆਪਣੇ ਛੇ ਗੱਡੀਆਂ ਲੱਗ ਗਈਆਂ।
ਓਵਰਆਲ ਬਿਲਡਿੰਗ ਤੋਂ ਉੱਪਰ ਤੱਕ ਵੀ ਧੂੰਆਂ ਗਿਆ, ਕੋਈ ਨੁਕਸਾਨ ਵਗੈਰਾ ਉੱਪਰ ਤੱਕ ਵੀ ਪਹੁੰਚਿਆ?
ਨਹੀਂ ਸਰ, ਧੂੰਆਂ ਧੂੰਆਂ ਹੀ ਗਿਆ ਅੰਦਰ, ਧੂੰਏਂ ਨਾਲ ਹੀ ਜ਼ਿਆਦਾ।
ਧੂੰਆਂ ਹੀ ਫੈਲਿਆ ਸਿਰਫ, ਧੂੰਆਂ ਹੀ ਫੈਲਿਆ।
ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦਿਓ।
ਕੀ ਨਾਮ ਹੈ ਸਰ
ਸਰ, ਮੇਰਾ ਨਾਮ ਲੀਡਿੰਗ ਫਾਇਰਮੈਨ ਰਵਿੰਦਰ ਸਿੰਘ ਜੀ।
ਕਾਰਨ ਇਹ ਨੌਂ ਵਜੇ ਪੂਰੇ ਦੁਕਾਨ ਵਧਾਈ ਹੈ, ਦਸ ਪੰਦਰਾਂ ਮਿੰਟ 'ਚ ਮੁੰਡੇ ਰਸਤੇ 'ਚ ਹਲੇ ਪਹੁੰਚੇ ਨੇ, ਉਸ ਤੋਂ ਬਾਅਦ ਹੀ ਨਾਲ ਹੀ ਉਹਨਾਂ ਨੂੰ ਫੋਨ ਆ ਗਿਆ ਕਿ ਅੱਗ ਲੱਗ ਗਈ, ਕਿਸੇ ਦਾ ਫੋਨ ਆ। ਉਹ ਆਪਣੀ ਉਹ ਗੱਡੀ ਛੱਡ ਕੇ ਕਿਸੇ ਤੋਂ ਲਿਫਟ ਲੈ ਕੇ ਇੱਥੇ ਪਹੁੰਚੇ ਨੇ। ਆਉਂਦਿਆਂ ਨੂੰ ਧੂੰਆਂ ਹੀ ਧੂੰਆਂ ਸੀ, ਕੋਈ ਸਮਝ ਨਹੀਂ ਆਈ ਕੀ।
ਕੀ ਹੋਇਆ, ਕੀ ਨਹੀਂ ਹੋਇਆ।
ਦੁਕਾਨ ਕਾਹਦੀ ਸੀ?
ਦੁਕਾਨ ਰੈਡੀਮੇਡ ਦੀ ਸੀ, ਬੀਡੀਐਸ ਗਾਰਮੈਂਟ।
ਹਾਲੇ ਤੱਕ ਤਾਂ ਕੋਈ ਕਾਰਨ ਪਤਾ ਲੱਗਾ ਕਿ ਕਿਸ ਚੀਜ਼ ਨਾਲ ਅੱਗ ਲੱਗੀ ਹੈਗੀ ਜਾਂ ਫਿਰ ਕੀ ਕਾਰਨ ਸਾਹਮਣੇ ਆਇਆ?
ਅੱਛਾ ਜੀ, ਤੇ
ਹਾਲੇ ਕੋਈ ਪਤਾ ਨਹੀਂ ਲੱਗਾ ਜੀ, ਸਵੇਰੇ ਪਤਾ ਲੱਗੇਗਾ ਕਿ।
ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੰਪਨੀਆਂ ਦਾ?
ਨੁਕਸਾਨ ਕਿੰਨਾ ਨੁਕਸਾਨ?
ਨੁਕਸਾਨ ਪੂਰਾ ਕੁਛ ਰਿਹਾ ਹੀ ਨਹੀਂ, ਸਭ ਕੁਛ ਹੀ ਖਤਮ ਹੋ ਗਿਆ।
ਇਹ ਦੁਕਾਨ ਇੱਕ ਸੀ, ਦੋ ਸੀ?
ਦੋ ਦੁਕਾਨਾਂ।
ਦੋ ਦੁਕਾਨਾਂ ਸੀ, ਦੋਨਾਂ ਦਾ ਪੂਰਾ ਪੂਰਾ ਨੁਕਸਾਨ ਹੋ ਗਿਆ ਜੀ, ਕੋਈ ਕੁਛ ਨਹੀਂ ਬਚਿਆ।
ਦੋਨੋਂ ਦੁਕਾਨਾਂ।
ਕਾਊਂਟਰ ਵਗੈਰਾ ਸਭ ਸੜ ਗਏ। ਫਾਇਰ ਬ੍ਰਿਗੇਡ ਜਿਹੜੇ ਅਫਸਰ ਆਏ ਕਿ ਪ੍ਰੋਪਰ ਕੋਆਪਰੇਟ
ਹਾਂ
ਉਹ ਮੌਕੇ ਤੇ ਆ ਗਏ ਸੀ
ਕੀਤਾ ਸਾਰਾ ਕੁਝ?
ਹਾਂਜੀ, ਸਾਰੇ ਆ ਗਏ ਜੀ, ਫਾਇਰ ਬ੍ਰਿਗੇਡ ਵੀ ਮੌਕੇ ਤੇ ਆ ਗਈ, ਸਾਰੇ ਅਫਸਰ ਵੀ ਮੌਕੇ ਤੇ ਪਹੁੰਚ ਗਏ ਸੀਗੇ।
ਫਾਇਰ ਬ੍ਰਿਗੇਡ?
ਕਿੰਨਾ ਕੁ ਨੁਕਸਾਨ ਹੈ ਜਿਹੜਾ ਉਹ?
ਨੁਕਸਾਨ ਕਾਫੀ ਹੋਇਆ ਜੀ, ਹੁਣ ਦੇ ਤੇ ਸਵੇਰੇ ਐਸਟੀਮੇਟ ਲੱਗੇ। ਹਾਲੇ ਤਾਂ ਕੱਲ੍ਹ ਮਾਲ ਆਇਆ ਕਾਫੀ, ਚਾਰ ਪੰਜ ਲੱਖ ਰੁਪਏ ਦਾ ਮਾਲ ਕੱਲ੍ਹ ਆਇਆ, ਉਹ ਵੀ ਵਿੱਚ ਹੀ ਸੀਗਾ, ਹਾਲੇ ਖੋਲ੍ਹ।
ਜੀ। ਕਿੰਨੇ ਸਮੇਂ ਪੁਰਾਣੀ ਦੁਕਾਨ ਹੈ ਜਿਹੜੀ ਇੱਥੇ?
ਇਹ ਚਾਰ ਪੰਜ ਸਾਲ, ਚਾਰ ਕੁ ਸਾਲ ਤੋਂ ਹੋਣੀ।
ਇਹ ਕੀ ਨਾਮ ਅੰਕਲ ਤੁਹਾਡਾ?
ਚਾਰ
ਮੇਰਾ ਨਾਮ ਭੁਪਿੰਦਰ ਸਿੰਘ ਜੀ।
ਤੁਸੀਂ ਕਹਿ ਰਹੇ ਹੋ ਚਾਰ ਪੰਜ ਲੱਗਦਾ ਪਹਿਲਾਂ ਆਏ ਤੇ ਪਹਿਲਾਂ ਕਿੰਨਾ ਕੁ ਪਿਆ ਹੋਇਆ ਸੀਗਾ ਦੁਕਾਨ?
ਪਹਿਲਾਂ ਦੁਕਾਨ ਭਰੀ ਹੋਈ ਸੀ।
ਭਰੀ ਹੋਈ ਸੀ।
ਹਾਂਜੀ, ਜਿਹੜਾ ਤਾਜ਼ਾ ਮਾਲ ਹੀ ਆਇਆ।
ਮੈਂ ਦੋ ਤਿੰਨ ਗੁਣਾ ਹੋਰ ਦੋ ਤਿੰਨ ਗੁਣਾ ਹੋਰ ਸਮਾਨ ਪਿਆ ਹੋਏਗਾ।
ਹਾਂਜੀ, ਹਾਂ ਹਾਂ।